ਗੁੱਸਾ ਆ ਗਿਆ ਵੀ ਯਾਰ ਇਹ ਵੀ ਹੁਣ ਮਾਈਕ ਛੱਡ ਕੇ ਭੱਜਣਗੇ। ਕਲੀਅਰ ਗੱਲ ਹੈ ਜੇ ਇੱਕ ਸਰ, ਕੋਈ ਗੱਲ ਨਹੀਂ। ਦੂਸਰੀ ਗੱਲ ਜਿਹੜੀ ਮੈਂ ਕਰ ਰਿਹਾ ਸੀ ਨਰਮੇ ਦੀ, ਬਾਈ ਆਪਣੇ ਪਿੰਡ ਵਾਲੇ ਬੈਠੇ ਆ ਸਾਰੇ ਵੀਰ ਬਣ ਕੇ, ਮੇਰੀ ਇੱਕ ਆਵਾਜ਼ ਜਾਂਦੀ ਆ ਤਾਈ? ਜਾਂਦੀ ਹੈ ਨਾ? ਆਪਣੇ ਨਾਲ ਇੱਕ ਗੱਲ ਹੋਈ ਸੀਗੀ ਪਹਿਲਾਂ ਜਦੋਂ ਸਰਕਾਰ ਨਹੀਂ ਬਣੀ ਸੀਗੀ ਆਮ ਆਦਮੀ ਪਾਰਟੀ ਦੀ। ਪਹਿਲਾਂ ਸਰਦਾਰ ਜੀ ਮੈਂ ਇਹ ਵੀ ਬੇਨਤੀ ਕਰਦਾ, ਮੈਂ ਸਵਾਲ ਸਾਰਿਆਂ ਨੂੰ ਹੀ ਕਰਦਾ ਹੁੰਦਾ। ਇੱਥੇ ਨਸ਼ੇ ਦੇ ਮੁੱਦੇ ਤੇ ਡੀਐਸਪੀ ਸਾਹਿਬ ਨੂੰ ਮੈਂ ਲਾਜਵਾਬ ਕਰਕੇ ਤੋਰਿਆ ਹੋਇਆ, ਇਹ ਗੱਲ ਨਹੀਂ, ਤੁਸੀਂ ਸਤਿਕਾਰਯੋਗ ਆ, ਇਹੋ ਜਿਹੀ ਗੱਲ ਨਹੀਂ, ਪਹਿਲੀ ਵਾਰੀ ਆਏ ਆ, ਇਸੇ ਕਰਕੇ ਮੈਂ ਤੁਹਾਡੇ ਤੋਂ ਖਿਮਾ ਮੰਗੀ ਹੈ। ਆਪਾਂ ਨੂੰ ਕਿਹਾ ਜਾਂਦਾ ਸੀ ਵੀ ਜੇ ਤੁਹਾਡੀ ਕੋਈ ਫਸਲ ਖਰਾਬ ਹੋ ਜਾਂਦੀ ਹੈ, ਗਰਦੌਰੀ ਬਾਅਦ ਚ ਹੋਇਆ ਕਰੂ, ਮੁਆਵਜ਼ਾ ਪਹਿਲਾਂ ਮਿਲਿਆ ਕਰੂ। 2 ਸਾਲ ਨਰਮਾ ਖਰਾਬ ਹੋਇਆ, ਕਿਸੇ ਮਜ਼ਦੂਰ ਨੂੰ, ਕਿਸੇ ਕਿਸਾਨ ਨੂੰ ਬਾਈ ਮੁਆਵਜ਼ਾ ਮਿਲਿਆ ਕਿੱਥੇ? ਨਹੀਂ ਨਹੀਂ ਮਿਲਿਆ।
ਨਹੀਂ ਮਿਲਿਆ।
ਫਿਰ ਯਾਰ ਮੈਂ ਝੂਠ ਬੋਲਦਾ ਸੀਗਾ?
ਨਹੀਂ ਮਿਲਿਆ।
ਕਿ ਇਹ ਬਾਈ ਕਹਿੰਦੇ ਤੇਰਾ ਇਕੱਲੇ ਦਾ ਨਰਮਾ ਨਹੀਂ ਹੈਗਾ, ਤੇ ਫਿਰ ਐ ਤਾਂ ਗੁਲਾਮ ਤਾਂ ਇਕੱਲਾ ਭਗਤ ਸਿੰਘ ਜਾਂ ਸਰਾਭਾ ਵੀ ਨਹੀਂ ਸੀਗਾ ਭਰਾਵੋ। ਜਿਹੜੇ ਮੇਰੇ ਭਰਾ ਕਹਿੰਦੇ ਸੀ ਨਾ ਇੱਥੇ ਵੀ ਤੇਰਾ ਕਿਹੜਾ ਇਕੱਲੇ ਦਾ ਨਰਮਾ ਖਰਾਬ ਹੋਇਆ, ਮੈਂ ਮੰਨਦਾ ਨਹੀਂ ਹੋਇਆ ਇਕੱਲੇ ਦਾ, ਪਰ ਫਿਰ ਸਰਾਭਾ ਵੀ ਇਕੱਲਾ ਤਾਂ ਨਹੀਂ ਗੁਲਾਮ ਸੀ, ਪੂਰਾ ਦੇਸ਼ ਉਦੋਂ ਵੀ 33 ਕਰੋੜ ਲੋਕ ਗੁਲਾਮ ਸੀਗੇ। ਪਹਿਲੀ ਵਾਰੀ ਸਾਡੀ ਇਹ ਬੇਨਤੀ ਹੋਈ, ਸਾਨੂੰ ਮੁਆਵਜ਼ਾ ਪਹਿਲਾਂ ਵਾਅਦੇ ਕਰਕੇ ਕਿਉਂ ਨਹੀਂ ਦਿੱਤਾ ਗਿਆ? ਸਾਡੀ ਬਾਤ ਨਹੀਂ ਪੁੱਛੀ ਗਈ। ਪਹਿਲਾਂ ਸਾਡੇ ਬੀਬਾ ਜੀ ਜਦੋਂ ਪੁਰਾਣੀ ਸਰਕਾਰ ਸੀ ਕਿਸੇ ਦੀ ਹੋਈ ਹੈ ਤਾਂ ਉਹ ਵੀ ABCD ਉਹੀ ਹੈਗੇ, ਉਦੋਂ ਸਾਡੀ ਇਹ ਤਿੰਨ ਤਿੰਨ ਵੀਡੀਓ ਸਾਡੇ ਬਲਜਿੰਦਰ ਕੌਰ ਬੀਬਾ ਜੀ ਨੇ ਇੱਕ ਦਿਨ ਦੇ ਵਿੱਚ ਪੇਜ ਤੇ ਪੈਂਦੀਆਂ ਹੁੰਦੀਆਂ ਸੀਗੀਆਂ ਵੀ ਲੋਕਾਂ ਦੀ ਜੀ ਗੜੇਮਾਰੀ ਨਾਲ ਫਸਲ ਖਰਾਬ ਹੋ ਗਈ, ਆਹ ਹੋ ਗਿਆ, ਆਹ ਹੋ ਗਿਆ। ਜਦੋਂ ਤੁਹਾਡੀ ਸਰਕਾਰ ਆਈ, ਤੁਸੀਂ ਕਿਹਾ ਸੀਗਾ ਵੀ ਸਾਨੂੰ ਮੁਆਵਜ਼ਾ ਮਿਲੂਗਾ ਜੇ ਕਿਸੇ ਦੀ ਕੋਈ ਫਸਲ ਖਰਾਬ ਹੁੰਦੀ ਹੈ ਬਿਨਾਂ ਗਰਦੌਰੀ ਤੋਂ। ਹੀ ਹੋਇਆ ਸੀ ਨਾ ਵੀ ਗਰਦੌਰੀ ਵੀ ਬਾਅਦ ਚ ਹੁੰਦੀ ਹੈ, ਕਿਸੇ ਨੂੰ ਠਿਆਨੀ ਨਹੀਂ ਨਾ ਮਿਲੀ। ਹਾਂਜੀ, ਕੋਈ ਗੱਲ ਨਹੀਂ ਯਾਰ, ਕੋਈ ਗੱਲ ਨਹੀਂ ਬਾਈ ਜੀ, ਬਿੱਕਰ ਸਿੰਘ ਜੀ, ਖਾਲਸਾ ਕਦੇ ਉਹ ਹੁੰਦਾ ਹੁੰਦਾ ਯਾਰ, ਤੁਸੀਂ ਖਾਲਸੇ ਗੁਰਸਿੱਖ ਬੰਦੇ ਹੋ। ਹਾਂਜੀ ਸਰ, ਬਾਈ ਜੀ ਕੋਈ ਗੱਲ ਨਹੀਂ।
ਮੈਂ ਜੇ ਕਿਹਾ, ਜੇ ਤਾਂ ਮੈਂ ਕਿਹਾ ਤਾਂ ਮੈਂ ਇਸ ਗੱਲ ਦਾ ਮੇਰੀ ਤਾਂ ਗੱਲ ਸੁਣ, ਜੇ ਮੈਂ ਕਿਹਾ, ਮੈਂ ਮਗਰੋਂ ਆ ਕੇ ਰਲਿਆ, ਮੈਨੂੰ ਉਹਨਾਂ ਨੂੰ ਚੰਗਾ ਲੱਗਿਆ, ਮੈਨੂੰ ਰਲਾ ਲਿਆ।
ਨਹੀਂ, ਸਰਕਾਰ ਤਾਂ ਤੁਹਾਡੀ ਇਹ ਕਹਿ ਕੇ ਨਹੀਂ, ਸਰਕਾਰ
ਪਰ ਮੇਰਾ ਕੰਮ ਕਰਨ ਦਾ ਤਰੀਕਾ, ਉਹਦੇ 'ਚ ਤੂੰ ਕਿੰਤੂ ਪਰੰਤੂ ਕਰ। ਮੈਂ ਕਹਿੰਦਾ ਵੀ ਸਾਰਾ ਮਸਲੇ ਹੱਲ ਨਹੀਂ ਹੁੰਦੇ ਤੇ ਨਾ ਹੋ ਸਕਣੇ, ਕੋਈ ਵੀ ਬਣ ਜਾ, ਤੂੰ ਬਣ ਜਾ ਭਰਾਵਾ।
ਨਹੀਂ ਜੀ, ਮੈਂ ਨਹੀਂ ਬਣ ਸਕਦਾ, ਮੈਂ ਤਾਂ ਗਰੀਬ ਬੰਦਾ ਹੈਗਾ, ਮੈਂ ਤਾਂ ਆਪਦਾ ਫਸਲ ਹੀ ਪਾਲ ਲਿਆ ਕਰਾਂ, ਬਹੁਤ ਹੈ। ਔਰ ਦੂਜੀ ਗੱਲ ਹੈਗੀ, 77 ਸਾਲ ਹੋ ਗਏ ਆਪਾਂ ਨੂੰ ਗੰਦਾ ਪਾਣੀ ਪੀਂਦਿਆਂ ਨੂੰ। ਆਪਾਂ ਬੀਬਾ ਜੀ ਨੂੰ ਵੀ ਮਿਲੇ ਆ, ਕਿੰਨੇ ਵਾਰੀ ਮਿਲੇ ਆ ਨਾ ਬਈ ਪਿੰਡ ਵਾਲਿਓ, ਮਿਲੇ ਆ ਕਿ ਨਹੀਂ ਮਿਲੇ? 77 ਸਾਲ ਹੋ ਗਏ। ਸਰਦਾਰ ਜੀ, ਇੰਨੀ ਕੁ ਬੇਨਤੀ ਤਾਂ ਸੁਣ ਲਓ, ਇੱਕ ਵਾਰ ਇਹਦਾ ਪਾਣੀ ਦੇਖ ਜਾਓ, ਇੰਨੀ ਸੰਗਤ ਨਹੀਂ, ਦੇਖ ਜਾਓ ਜੀ ਪਾਣੀ ਜਿਹੜਾ ਪੀਂਦੇ ਅਸੀਂ ਤਾਜ਼ਾ ਪੀਂਦੇ, ਇੰਨੀ ਕੁ ਬੇਨਤੀ ਹੈ।
ਦੇ ਦਿਆਂ। ਮੇਰੀ ਬੇਨਤੀ।
ਆ ਤੁਸੀਂ ਸਾਡੇ ਸਤਿਕਾਰਯੋਗ ਹੈ।
ਮੈਂ ਅੱਜ ਪਹਿਲੀ ਵਾਰ ਪਹਿਲੀ ਵਾਰ ਆਇਆ, ਤੁਸੀਂ ਮੈਨੂੰ ਜਦੋਂ ਮੈਂ ਬਣ ਗਿਆ, ਜਦੋਂ ਬਣ ਗਿਆ, ਤੁਸੀਂ ਮੈਨੂੰ
ਫਿਰ ਨੋਟ ਕਰ ਲਓ ਜੀ ਸਾਡੇ। ਫਿਰ ਸਾਡੇ ਨੋਟ ਕਰ ਲਓ ਜੀ, ਸਾਡੀ ਗੱਲ ਤਾਂ ਨੋਟ ਹੋਵੇ ਨਾ। ਸਾਡੀ ਇਹ ਤਾਂ ਗੱਲ ਇਹ ਤਾਂ
ਜਿਹੜੇ ਗੱਲ ਸੁਣ, ਜਿਹੜੇ ਲੋਕਾਂ ਨੇ ਤੁਹਾਡੇ ਨਾਲ ਕੀਤੀ ਆ, ਉਹਨਾਂ ਨੂੰ ਤੁਸੀਂ ਪੁੱਛਣਾ ਨਹੀਂ, ਮੈਂ ਤਾਂ ਤੁਹਾਡੇ ਵਿੱਚ ਹੋਊਂਗਾ।
ਦੇਖੋ, ਸਾਨੂੰ ਤਾਂ ਝਾੜੂ ਜਿਹੀ ਦੀਦਾ ਜੀ ਇਹਨੇ ਕੀਤੀ ਹੈ, ਸਿੱਧੀ ਗੱਲ ਹੈ ਜੀ, ਜਦੋਂ ਸਾਡੇ ਨਾਲ ਹੋਈ ਇਸੇ ਦੇ ਅਸੀਂ ਬਟਨ ਹੀ ਇਹਦਾ ਦੱਬਿਆ ਲੋਕਾਂ ਨੇ। ਇਹ ਦੂਜਾ ਜੀ, ਬਾਈ ਜੀ 77 ਸਾਲ ਕਿਹਾ, ਮੈਂ ਇੱਕ ਸਾਲ ਤਾਂ ਨਹੀਂ ਕਿਹਾ ਨਾ, ਮੈਂ 77 ਸਾਲ ਬੋਲਿਆ ਨਾ ਬਾਈ, 77 ਸਾਲ ਬੋਲਿਆ ਨਾ, ਕਿੰਨੇ ਬੰਦਿਆਂ ਨੇ ਰਿਕਾਰਡਿੰਗ ਕੀਤੀ ਹੈ, ਮੈਂ ਇੱਕ ਸਾਲ ਤਾਂ ਨਹੀਂ ਕਿਹਾ। 77 ਸਾਲ ਤੋਂ ਵੀ ਮੰਨ ਲਓ ਜਿਹੜਾ ਪਹਿਲਾਂ ਵਾਲੇ ਕਰਦੀ ਉਹੀ ਸਾਡੇ ਨਾਲ ਹੁਣ ਹੋਈ ਜਾਂਦਾ। ਐਡਾ ਗੰਦਾ ਪਾਣੀ ਪੀਂਦੇ ਜੀ, ਮੇਰਾ ਮੋਬਾਈਲ ਪਤਾ ਨਹੀਂ ਕਿੱਥੇ ਰਹਿ ਗਿਆ ਹੁਣ ਆਹ ਇਹਦੇ ਵਿੱਚ ਹੀ, ਤੇ ਮੈਂ ਤੁਹਾਨੂੰ ਵੀਡੀਓ ਦਿਖਾਉਂਦਾ। ਅੱਜ ਤੀਜਾ ਵੀ ਕਰ ਲਿਆ ਜੀ ਹੁਣ, ਤੀਜੀ ਗੱਲ ਪੰਜ ਹੀ ਹੈ ਜੀ ਸਾਡੀਆਂ ਗੱਲਾਂ ਸੰਗਤ ਦੇ ਸਾਹਮਣੇ ਕਰਾਏ। ਸਰਦਾਰ ਜੀ ਭਾਵੇਂ ਇੱਕ ਰਖਾ ਲਓ, ਭਾਵੇਂ ਦੋ ਰਖਾ ਲਓ, ਰੱਖਾਂਗੇ ਸੰਗਤ ਦੇ ਸਾਹਮਣੇ, ਉਹ ਤੁਹਾਡੀ ਇੱਛਾ ਹੈ। ਹਾਂਜੀ, ਠੀਕ ਹੈ ਜੀ।
ਸੁਣੀ ਗਈ।
ਮੈਂ ਯਾਰ ਬਹਿ ਕੇ ਥੋੜਾ, ਮੈਂ ਵੀ ਅੰਦਰ ਬਹਿ ਕੇ ਗੱਲ ਕਰਨੀ ਆ, ਭਰਾ ਸਾਡੇ ਲੋਕਾਂ ਸਾਰਿਆਂ ਦਾ ਹੀ ਹੈਗਾ, ਪਾਣੀ ਗੰਦਾ ਸਾਰੇ ਪੀਂਦੇ।
ਲੀਡਰ ਵੀ ਫੁੱਦੂ ਨਹੀਂ, ਮੈਂ ਜਿਹੜਾ ਅੰਦਰ ਵੜ ਕੇ ਮੈਂ ਤੇਰੇ ਕੋਲੇ ਗੱਲ ਕੀਤੀ, ਮੈਂ ਫੇਰ ਵੀ ਕਰਨ ਆਉਂਗਾ।
ਹਾਂਜੀ, ਨਹੀਂ ਕੋਈ ਫਿਰ ਅਸੀਂ ਕਹਿ ਰਹੇ ਹਾਂ ਜੀ, ਹੁਣ ਤੀਜੀ ਗੱਲ ਵੀ ਸੁਣ ਲਈ ਸਾਡੀ। ਨਹੀਂ ਬਾਈ ਯਾਰ, ਐ ਨਹੀਂ ਹੋਇਆ, ਇਹ ਕੀ ਹੋਇਆ ਫਿਰ?
ਗੱਲ ਸੁਣੋ ਬਾਈ ਜੀ, ਪਾਣੀ ਗੰਦਾ ਆਇਆ, ਪਾਣੀ ਮਾੜਾ ਆਇਆ, ਉਹ ਵਾਟਰ ਵਰਕਸ ਤੁਹਾਡਾ, ਉਹਨੂੰ ਸੰਭਾਲੋ।
ਵਾਅਦੇ ਕਰਕੇ ਵਾਅਦੇ ਕਰਕੇ ਕੀ ਹੋ ਗਿਆ?
ਜੇ ਪੁਲ ਪਾਲ ਜਿਹੜਾ ਉੱਚਾ ਕਰਨਾ
ਵਾਅਦੇ ਕਰਕੇ ਤੇ ਰਹਿ ਗਿਆ।
ਉਹ ਗੱਲ ਤਾਂ ਕਰਦੇ ਕਿੰਨੇ ਆ ਕਿ ਵਾਟਰ ਕੇ ਆ ਕੇ ਯਾਰ ਤੁਸੀਂ ਪਿੰਡ ਦੇ ਵਾਸੀ ਆ, ਪਹਿਲਾਂ ਪੈਪ ਠੀਕ ਕਰਵਾ ਲਓ।
ਅਸੀਂ ਆਪ ਹੀ ਪਾਣੀ ਮਾੜਾ ਹੈ ਬਾਈ, ਅਸੀਂ ਆਪ ਮਾੜੇ ਆ।